ਲਓ ਜੀ, ਆਪਾਂ ਕੱਲ੍ਹ ਕੱਪੜੇ ਧੋਏ ਸੀ ਤੇ ਤੈਅ ਲਾ ਕੇ ਰੱਖ ਦਈਏ। ਬੱਚਿਆਂ ਨੂੰ ਹੋ ਗਈਆਂ ਛੁੱਟੀਆਂ, ਅੱਜ ਪਹਿਲੀ ਛੁੱਟੀ ਹੈ ਤੇ ਡਰੈਸਾਂ ਇਹਨਾਂ ਦੀਆਂ ਧੋ ਕੇ ਆਪਾਂ ਸੰਭਾਲ ਦਿੱਤੀਆਂ ਨੇ। ਹੁਣ ਨਵੇਂ ਸਾਲ 'ਚ ਸਕੂਲ ਜਾਣਗੇ। ਤੇ ਬਾਕੀ ਆਪਾਂ ਤੈਅ ਲਾ ਲੈਨੇ ਧੋ ਕੇ। ਚੱਲ। ਛੁੱਟੀਆਂ ਹੋ ਗਈਆਂ ਬੱਚਿਆਂ ਨੂੰ, ਬੱਚੇ ਫ੍ਰੀ ਨੇ। ਸਵੇਰੇ ਸਵੇਰੇ ਲਾ ਰਹੀ ਦੌੜਾਂ। ਤੇ ਇੱਧਰ ਆਪਾਂ ਕੱਪੜੇ ਧੋਏ ਸੀ, ਕੁਛ ਤੈਅ ਲਾ ਕੇ ਅੰਦਰ ਰੱਖ ਆਏ ਆ, ਕੁਛ ਆਪਾਂ ਇਹ ਸੁੱਕਣੇ ਪਾਏ ਨੇ। ਬੱਚਿਆਂ ਦੀ ਵਰਦੀਆਂ ਵਰਦੀਆਂ ਧੋਤੀਆਂ ਸੀ, ਹੁਣ ਸੰਭਾਲ ਦਾਂਗੇ। ਪੰਜ ਸੱਤ ਦਿਨ ਛੁੱਟੀਆਂ ਨੇ, ਦਸ ਦਿਨ। ਤੇ ਮੌਸਮ ਵਧੀਆ ਜੀ, ਧੁੱਪ ਨਿਕਲ ਗਈ। ਸਵੇਰੇ ਧੁੰਦ ਹੈ ਨਹੀਂ ਸੀ। ਬੱਚੇ ਖੇਡ ਰਹੇ। ਲਓ ਜੀ, ਬੱਚੇ ਖਾ ਰਹੇ ਨੇ ਚਾਵਲ, ਆਪਾਂ ਰਾਤੀ ਬਣਾਏ ਸੀ ਤੇ ਚਾਵਲ ਖਾ ਰਹੇ ਨੇ। ਇੱਧਰ ਲਾਇਆ ਟੀਵੀ ਤੇ ਆਪਾਂ ਸਫਾਈਆਂ ਕਰ ਲਈਆਂ ਨੇ ਸਾਰੀਆਂ, ਝਾੜੂ ਝੂੜੂ ਲਾ ਲਿਆ, ਵਿਹੜੇ 'ਚ ਵੀ ਲਾਏ, ਵਾਸ਼ਰੂਮ ਵਗੈਰਾ ਧੋ ਆਏ ਆ, ਖਲਾਰਾ ਚੱਕ ਲਿਆ। ਜੀ ਆਪਾਂ ਆਟਾ ਵੀ ਗੁੰਨ ਕੇ ਰੱਖ ਲਿਆ, ਸਬਜ਼ੀ ਗਰਮ ਕਰ ਲਈ, ਜਦੋਂ ਬੱਚੇ ਕਹਿਣਗੇ ਰੋਟੀ ਬਣਾ ਲਾਂਗੇ। ਤੇ ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅਗਰ ਚੈਨਲ ਤੇ ਪਹਿਲੀ ਵਾਰੀ, ਪਲੀਜ਼ ਚੈਨਲ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ। ਆਪਾਂ ਬਣਾਵਾਂਗੇ ਅੱਜ ਅਲਸੀ ਦੀਆਂ ਪਿੰਨੀਆਂ। ਤੇ ਇਹ ਆਪਾਂ ਕਣਕ ਨਾ ਮੈਂ ਕੱਲ੍ਹ ਭੁੰਨ ਕੇ ਰੱਖ ਲਈ ਸੀ ਤੇ ਅੱਜ ਬਣਾਵਾਂਗੇ ਪਿੰਨੀਆਂ। ਸਰਦੀ ਜਿੱਦਾਂ ਹੁਣ ਜ਼ੋਰਾਂ ਤੇ ਹੈ ਤੇ ਬੱਚੇ ਕੁਛ ਨਾ ਕੁਛ ਖਾਣ ਨੂੰ ਮੰਗਦੇ ਨੇ, ਤੇ ਆਪਾਂ ਇਹਨਾਂ ਨੂੰ ਪਿੰਨੀਆਂ ਬਣਾ ਦਿਆਂਗੇ। ਇੱਧਰ ਆਪਾਂ ਆਟਾ ਗੁੰਨ ਕੇ ਰੱਖ ਲਿਆ, ਸਬਜ਼ੀ ਗਰਮ ਕਰਕੇ। ਬੱਚਿਆਂ ਦੀ ਚੱਲ ਰਹੀਆਂ ਨੇ ਛੁੱਟੀਆਂ। ਆਪਾਂ ਮਾਂਜਦੇ ਹਾਂ ਭਾਂਡੇ ਪਹਿਲਾਂ, ਫਿਰ ਕਰਦੇ ਹਾਂ ਹੋਰ ਕੋਈ ਕੰਮ ਕਾਰ। ਇੱਕ ਵਾਰੀ ਬੱਚਿਆਂ ਨੇ ਚਾਵਲ ਖਾ ਲਏ ਨੇ, ਚਾਹ ਚੂ ਪੀ ਲਈ ਹੈ ਤੇ ਆਪਾਂ ਵੀ ਖਾ ਪੀ ਕੇ ਕੰਮ ਲੱਗ ਗਏ ਸੀ ਚਾਹ ਚੂ ਪੀ ਕੇ। ਹਾਂਜੀ, ਹੁਣ ਕਰਦੇ ਹਾਂ ਜੀ ਹੋਰ ਕੰਮ ਕਾਰ। ਅਸੀਂ ਭਾਂਡੇ ਭੁੰਡੇ ਮਾਂਜ ਕੇ ਫਿਰ ਪੋਚੇ ਲਾਉਂਦੇ ਹਾਂ, ਪੋਚੇ ਲਾ ਕੇ ਤੇ ਫਿਰ ਆਪਾਂ ਰੋਟੀ ਬਣਾ ਕੇ ਫਿਰ ਕਰਦੇ ਹਾਂ ਜੀ ਹੋਰ ਕੰਮ ਕਾਰ। ਬੱਚਿਆਂ ਦੇ ਸਿਰ ਧੋਣੇ ਨੇ, chutiya ਪੈ ਗਈਆਂ ਸਕੂਲ ਦੀਆਂ। ਸੰਡੇ ਨੂੰ ਧੋਇਆ ਨਹੀਂ ਸੀ, ਚਲੋ ਛੁੱਟੀਆਂ ਹੋ ਜਾਣਗੀਆਂ। ਉਦੋਂ ਠੰਡ ਬਹੁਤ ਜ਼ਿਆਦਾ ਸੀ। ਅੱਜ ਬੱਚਿਆਂ ਦੇ ਸਿਰ ਸੁਰ ਧੋਨੇ ਆ, ਨਾਲੇ ਕੱਪੜੇ ਕੱਲ੍ਹ ਮੈਂ ਧੋ ਲਏ ਸੀਗੇ।
ਆਏ ਨਿਕਲ ਹੀ ਗਿਆ। ਸੱਟਿਆ ਥੋੜੀ ਹੈ, ਤੇਰੇ ਵਰਗੀ ਨਹੀਂ ਹੈਗੀ। ਆ ਜਾ ਇੱਥੇ ਕੈਮਰਾਮੈਨ ਬਣ।
ਕਿੱਥੇ ਹੋ?
ਲਾ ਹੀ ਲੈ ਹਨਾ ਫੋਨ, ਫਿਰ ਵਧੀਆ ਬਣਾਏਗੀ।
ਮੈਂ ਵਧੀਆ ਲੱਗ ਰਿਹਾ ਹੈ।
ਫਿਰ ਮੈਂ ਉੱਚੀ ਜ਼ਿਆਦਾ। ਲਓ ਜੀ, ਕੰਮ ਕੁਮ ਕਰਕੇ ਆਪਾਂ ਬੱਚਿਆਂ ਦੇ ਸਿਰ ਧੋਤੇ, ਨਵਾ ਕੇ ਹੋ ਗਏ ਫ੍ਰੀ ਤੇ ਆਪਾਂ ਬਣਾਈਆਂ ਜੀ ਅਲਸੀ ਦੀਆਂ ਪਿੰਨੀਆਂ। ਇਹ ਆਪਾਂ ਸਮਾਨ ਲੈ ਆਏ ਸੀ ਕਣਕ ਤੇ ਆਪਾਂ ਨੇ ਕੱਲ ਭੁੰਨ ਲਈ ਸੀ ਬਾਹਰ ਚੁੱਲ੍ਹੇ, ਚੁੱਲ੍ਹਾ ਬਾਲ ਕੇ ਨਾ ਮੈਂ ਕਣਕ ਭੁੰਨ ਕੇ ਆਪਾਂ ਰੱਖ ਲਈ ਸੀ। ਤੇ ਹੁਣ ਆਪਾਂ ਅੱਜ ਨਾ ਬਾਹਰ ਹਵਾ ਬੜੀ ਚੱਲ ਰਹੀ, ਇਸ ਲਈ ਮੈਂ ਚੁੱਲ੍ਹਾ ਨਹੀਂ ਬਾਲਿਆ। ਇਹ ਕਣਕ ਭੁੰਨ ਕੇ ਆਪਾਂ ਰੱਖ ਲਈ ਸੀ ਤੇ ਇਹ ਵੱਡਾ ਕੰਮ ਹੁੰਦਾ ਚੱਲ ਕਣਕ ਭੁੰਨਣ ਦਾ ਹੀ। ਤੇ ਬਾਕੀ ਇਹ ਆਪਾਂ ਅਲਸੀ ਭੁੰਨਦੇ ਆ, ਹੁਣ ਆਪਾਂ ਗੈਸ ਤੇ ਭੁੰਨ ਲਾਂਗੇ ਕਿਉਂਕਿ ਬਾਹਰ ਹਵਾ ਚੱਲਣ ਦੀ ਜ਼ਿਆਦਾ, ਚੁੱਲ੍ਹੇ 'ਚ ਅੱਗ ਨਹੀਂ ਬਲਣੀ। ਇਹ ਸਮਾਨ ਹੈ ਇਸ 'ਚ ਪਾਉਣ ਲਈ, ਠੀਕ ਹੈ। ਇਹ ਆਪਾਂ ਨਾਰੀਅਲ ਲਿਆਏ ਸੀ, ਇਹ ਸੌਂਫ ਨੇ ਤੇ ਇਹ ਤਿਲ ਨੇ, ਇਹ ਸਾਦਗੀ ਤੇ ਗੁੜ, ਬਾਕੀ ਜੋ ਆਪਣੀ ਇੱਛਾ ਆਪਾਂ ਪਾ ਸਕਦੇ ਹਾਂ। ਆਪਾਂ ਇਹਨਾਂ ਨੂੰ ਭੁੰਨਦੇ ਹਾਂ ਗੈਸ ਚਲਾ ਕੇ। ਲਓ ਜੀ, ਆਪਾਂ ਤਿਲ ਭੁੰਨਦੇ ਹਾਂ, ਉਹ ਅਲਸੀ ਭੁੰਨਦੇ ਹਾਂ, ਫਿਰ ਆਪਾਂ ਇਹਨੂੰ ਪਿਹਾ ਕੇ ਲਿਆਵਾਂਗੇ ਚੱਕੀ ਤੋਂ। ਤੇ ਆਪਣੀ ਛੇ ਕਿਲੋ ਕਣਕ ਸੀ ਤੇ ਅੱਧੋ ਅੱਧਾ ਅਲਸੀ ਪਾਈ ਹੈ। ਆਪਾਂ ਤਿੰਨ ਕਿਲੋ ਨਹੀਂ ਪਾਵਾਂਗੇ, ਢਾਈ ਕਿਲੋ ਪਾ ਲਾਂਗੇ, ਬਹੁਤ ਹੈ। ਚਲੋ ਇਹਨੂੰ ਨਾ ਧੋ ਲੈਣਾ।
ਹਾਂ, ਧੋ ਕੇ ਕੱਟਾਂਗੇ ਇਹਨੂੰ। ਠੀਕ ਹੈ।
ਹਾਂ।
ਜਿਹੜਾ ਅਲਸੀ ਆਪਾਂ ਭੁੰਨਣ ਲਈ ਰੱਖ ਦਿੱਤੀ ਤੇ ਬਾਅਦ ਚ ਆਪਾਂ ਤਿਲ ਭੁੰਨ ਲਾਂਗੇ। ਇਹ ਸਾਵਗੀ ਹੈ, ਇਹ ਸੌਂਫ ਹੈ। ਅੰਦਰ ਕਿਰਨ ਨਾਰੀਅਲ ਧੋ ਰਹੀ ਹੈ, ਇਹਨੂੰ ਜਾਲਾ ਜਿਹਾ ਲੱਗਾ ਸੀ। ਤੇ ਨਵੂ ਨੇ ਨਹਾ ਲਿਆ, ਸਿਰ ਧੋ ਲਿਆ। ਅੱਜ ਪਹਿਲੀ ਛੁੱਟੀ ਸੀ ਇਹਨਾਂ ਦੀ।
ਇਹਦੀ ਰਿਮੋਟ ਉੱਥੇ ਹੀ ਹੁੰਦਾ ਹੈ। ਮੰਮੀ, ਇਹ ਤੇ ਨਹੀਂ ਸਾਫ਼ ਕਰਨਾ ਸਾਈਡ ਨਾਲ।
ਧੋ ਲੈ ਚੰਗੀ ਤਰ੍ਹਾਂ। ਜੀ, ਅਲਸੀ ਚੋਂ ਭੁੱਜਣ ਦੀ ਆਵਾਜ਼ ਆਉਣ ਲੱਗ ਗਈ। ਲਓ ਜੀ, ਨਾਰੀਅਲ ਨਾ ਆਪਾਂ ਧੋ ਕੇ ਸਾਫ਼ ਕਰ ਲਿਆ ਸਾਰਾ ਤੇ ਕਿਰਨ ਨੂੰ ਲਾਇਆ ਇਹਨੂੰ ਕੱਟਣ ਵਾਸਤੇ। ਬੰਦ ਮਿਰਚ ਪਾਵਾਂਗੇ ਨਾ ਫਿਰ। ਅਲਸੀ ਭੁੰਨੀ ਗਈ, ਆਪਾਂ ਹੁਣ ਤਿਲ ਭੁੰਨਾਂਗੇ। ਚਲ ਲਓ ਜੀ, ਆਪਾਂ ਹੁਣ ਭੁੰਨਦੇ ਆ ਤਿਲ। ਅਲਸੀ ਭੁੰਨ ਕੇ ਆਪਾਂ ਰੱਖ ਲਈ। ਚਲੋ ਲਓ ਜੀ, ਆਪਾਂ ਤਿਲ ਤੁਲ ਭੁੰਨ ਕੇ ਰੱਖਤੇ ਸੀਗੇ, ਅਲਸੀ ਵੀ, ਤੇ ਆਪਾਂ ਕੱਟਦੇ ਆ ਨਾਰੀਅਲ ਹੁਣ। ਫਿਰ ਉਹਨੂੰ ਪਸਵਾ ਕੇ ਲਿਆਣਗੇ ਕਣਕ ਨੂੰ ਤੇ ਅਲਸੀ ਨੂੰ। ਅਜੇ ਕੋਈ ਘਰ ਹੈ ਨਹੀਂ। ਫਿਰ ਆਪਾਂ ਚਾਹਣੀ ਪਕਾ ਕੇ ਫਿਰ ਅਲਸ ਉਹ ਬਣਾਵਾਂਗੇ ਆਪਾਂ ਪਿੰਨੀਆਂ। ਫਿਲਹਾਲ ਮੈਂ ਸਾਰੀ ਤਿਆਰੀ ਕਰ ਲਈ ਬਾਕੀ, ਤੇ ਪਸਵਾਨ ਵਾਲੇ ਰਹਿ ਗਿਆ ਸਮਾਨ। ਹੁਣ ਆਪਾਂ ਨਾਰੀਅਲ ਕੱਟ ਕੇ ਰੱਖ ਲੈਨੇ ਆ। ਟਾਈਮ ਦੋ ਵੱਜ ਗਏ ਨੇ ਦੁਪਹਿਰ ਦੇ।
ਸ਼ਾਮ ਤੱਕ ਬਣਨਗੀਆਂ ਪਿੰਨੀਆਂ।
ਮੰਮਾ ਦੀਦੀ ਦੇ ਤੇਲ ਲਗਾ ਰਹੀ ਹੈ, ਦੀਦੀ ਨੇ ਸਿਰ ਧੋਇਆ ਸੀ।
ਅੱਜ ਅਸੀਂ ਵਾਲ ਧੋਏ ਸੀ। ਹਵਾ ਚੱਲ ਰਹੀ ਹੈ।
ਹਵਾ ਬਹੁਤ ਚੱਲ ਰਹੀ ਹੈ। ਮੰਮਾ।
ਲਓ ਜੀ, ਆਪਾਂ ਨੇ ਨਵੂ ਦਾ ਤੇਲ ਲਾ ਕੇ ਕੰਘੀ ਕਰ ਦਿੱਤੀ। ਇਹ ਰਬੜ ਲੈ ਕੇ ਨਹੀਂ ਆਈ ਸੀ, ਮੈਂ ਤਾਂ ਜੂੜਾ ਬਣਾ ਤਾ। ਇਹ ਧੁੰਦਲੀ ਆ ਰਹੀ ਹੈ ਨਾ ਵੀਡੀਓ। ਹੁਣ ਇਹਨੂੰ ਲੱਗੀ ਭੁੱਖ ਤੇ ਆਪਾਂ ਬਣਾਨੇ ਰੋਟੀ ਇਹਦੇ ਲਈ। ਕੱਪੜੇ ਵੀ ਸੁੱਕ ਗਏ ਤਾਰ ਤੇ, ਇਹਨਾਂ ਨੂੰ ਤਾਰਦੇ ਆ। ਹਵਾ ਚੱਲ ਰਹੀ ਬਹੁਤ ਜ਼ਿਆਦਾ। ਜੀ ਕਿਰਨ ਬਣਾ ਰਹੀ ਰੋਟੀ ਅੱਜ। ਮੈਂ ਸਿਰ ਨੂੰ ਇਹਨਾਂ ਦੇ ਤੇਲ ਲਾ ਰਹੀ ਸੀ, ਨਵੂ ਨੂੰ ਭੁੱਖ ਲੱਗ ਗਈ ਤੇ ਮੈਂ ਚੱਲ ਦੋ ਕੁ ਰੋਟੀਆਂ ਬਣਾਏਗੀ ਕਿਰਨ। ਲੱਗੀ ਬਣਾਉਣ ਵਾਸਤੇ। ਫਿਰ ਸਵੇਰੇ ਜਲਦੀ ਰੋਟੀ ਖਾ ਲਈ ਸੀ, ਦੁਪਹਿਰ ਨੂੰ ਫਿਰ ਭੁੱਖ ਲੱਗ ਗਈ, ਇਹ ਲੱਗੀ ਹੈ। ਲੋ ਜੀ, ਸ਼ਾਮ ਦੇ ਵੱਜ ਗਏ ਪੰਜ ਤੇ ਬਾਹਰ ਹਵਾ ਹੁਣ ਬੰਦ ਹੋ ਗਈ ਹੈ। ਸਵੇਰ ਦੀ ਬਹੁਤ ਚੱਲ ਰਹੀ ਸੀ ਤੇ ਸ਼ਾਮ ਹੋ ਗਈ। ਤੇ ਨਵੂ ਬੈਠੀ ਪੜ੍ਹ ਰਹੀ ਹੈ, ਆਪਣਾ ਛੁੱਟੀਆਂ ਦਾ ਹੋਮਵਰਕ ਕਰ ਰਹੀ ਸਕੂਲ ਦਾ। ਤੇ ਆਪਾਂ ਬਣਾਈ ਚਾਹ ਸ਼ਾਮ ਦੀ ਤੇ ਨਾਲ ਹੀ ਭੁੰਨੇ ਪਾਪੜ। ਪਾਪੜ ਸੜ ਗਏ। ਲਓ ਜੀ, ਸਬਜ਼ੀ ਆਪਣੀ ਪਈ ਸੀ ਤੇ ਆਪਾਂ ਗਰਮ ਕਰ ਲੈਂਦੇ ਹਾਂ।
ਜੀ ਆਟਾ ਆਪਾਂ ਗੁੰਨ ਲਿਆ, ਇੱਧਰ ਦੁੱਧ ਗਰਮ ਧਰਿਆ, ਉੱਧਰ ਸਬਜ਼ੀ, ਤੇ ਆਪਾਂ ਬਣਾਉਂਦੇ ਹਾਂ ਜੀ ਰੋਟੀ ਰਾਤ ਦੀ। ਲਓ ਜੀ, ਆਪਾਂ ਰੱਖਤਾ ਦੁੱਧ ਗਰਮ ਹੋਣ ਵਾਸਤੇ। ਇੱਧਰ ਆਲੂ ਗਾਜਰਾਂ ਦੀ ਸਬਜ਼ੀ ਹੈ ਤੇ ਆਟਾ ਵੀ ਆਪਾਂ ਗੁੰਨ ਲਿਆ, ਭਾਂਡੇ ਭੁੰਡੇ ਮਾਂਜ ਲਏ ਨੇ ਤੇ ਆਪਾਂ ਬਣਾਉਂਦੇ ਹਾਂ ਜੀ ਰਾਤ ਦੀ ਰੋਟੀ। ਬੱਚੇ ਦੇਖ ਰਹੇ ਟੀਵੀ। ਇਹ ਆ ਗਿਆ ਰੋਟੀ ਖਾਣ, ਰੋਟੀ ਹਜੇ ਬਣਾਈ ਨਹੀਂ ਤੇ ਬਾਹਰ ਹੋ ਗਿਆ ਹਨੇਰਾ, ਹਜੇ ਛੇ ਵਜੇ ਨੇ। ਲਓ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੰਡ ਬਹੁਤ ਹੋ ਗਈ ਅੱਜ, ਇੰਨੀ ਹਵਾ ਚੱਲ ਰਹੀ ਸੀ ਨਾ, ਪੂਰੀ ਜ਼ੋਰਾਂ ਤੇ ਠੰਡ ਹੋ ਗਈ ਹੁਣ। ਸਤਿ ਸ਼੍ਰੀ ਅਕਾਲ ਜੀ। ਠੰਡ ਤੋਂ ਬਚ ਕੇ ਰਹਿਣਾ, ਖਿਆਲ ਰੱਖਣਾ।